ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਕੁੰਬੜਾ ਤੇ ਸੀਨੀਅਰ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਦੀ ਪ੍ਰਧਾਨਗੀ ਹੇਠ ਖਰੜ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਕੁਸ਼ਲਪਾਲ ਸਿੰਘ ਮਾਨ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ ਕੁਸ਼ਲਪਾਲ ਸਿੰਘ ਮਾਨ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਆਪਣੇ ਚੋਣ ਮਨੋਰਥ ਸੰਬੰਧੀ ਜਾਣਕਾਰੀ ਵੀ ਦਿੱਤੀ। ਉਹਨਾਂ ਕਿਹਾ ਕਿ ਇਸ ਹਲਕੇ ਤੋਂ ਹੁਣ ਤੱਕ ਸਾਰੀਆਂ ਪਾਰਟੀਆਂ ਦੇ ਬਾਹਰੀ ਉਮੀਦਵਾਰ ਹੀ ਜੇਤੂ ਬਣਦੇ ਆ ਰਹੇ ਹਨ, ਜਿਨ੍ਹਾਂ ਨੇ ਲੋਕ ਦਾ ਭਲਾਈ ਕੰਮ ਨਹੀਂ ਕੀਤਾ। ਉਹਨਾਂ ਕਿਹਾ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਵੱਲੋਂ ਹਲਕੇ ਵਿੱਚ ਪੁਲਾਂ ਦੇ ਕੰਮਾਂ ਲਈ ਸਿਰਫ ਗਿਆਰਾਂ ਕਰੋੜ ਰੁਪਏ ਦੀ ਗ੍ਰਾਂਟ ਲਿਆਂਦੀ ਗਈ, ਜਦੋਂ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਵੱਲੋਂ ਹਲਕੇ ਵਿੱਚ ਤਿੰਨ ਸੌ ਇਕਾਹਠ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਗ੍ਰਾਂਟ ਲਿਆਂਦੀ ਗਈ। ਉਹਨਾਂ ਦੱਸਿਆ ਕਿ ਇੱਕ ਮੈਂਬਰ ਪਾਰਲੀਮੈਂਟ ਸਾਢੇ ਤਿੰਨ ਲੱਖ ਰੁਪਏ ਕੈਂਸਰ ਦੇ ਮਰੀਜ਼ ਨੂੰ ਗ੍ਰਾਂਟ ਦੇ ਸਕਦਾ ਹੈ, ਪਰ ਹਲਕੇ ਦੇ ਲੋਕਾਂ ਦੀ ਇਹ ਵੱਡੀ ਤਰਾਸਦੀ ਹੈ ਕਿ ਇਸ ਹਲਕੇ ਵਿੱਚ ਕਿਸੇ ਵੀ ਕੈਂਸਰ ਦੇ ਮਰੀਜ਼ ਨੂੰ ਇੱਥੋਂ ਦੇ ਮੈਂਬਰ ਪਾਰਲੀਮੈਂਟ ਵੱਲੋਂ ਗ੍ਰਾਂਟ ਨਹੀਂ ਦਿੱਤੀ ਗਈ, ਜਦੋਂ ਕਿ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੱਲੋਂ ਸੈਂਕੜੇ ਹੀ ਮਰੀਜ਼ਾਂ ਨੂੰ ਇਸ ਤਰ੍ਹਾਂ ਦੀ ਗ੍ਰਾਂਟ ਦਿੱਤੀ ਗਈ ਹੈ। ਉਹਨਾਂ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਵਰਦਿਆਂ ਕਿਹਾ ਹੈ ਕਿ ਉਹ ਉਮੀਦਵਾਰ ਹਨ ਜਿਨ੍ਹਾਂ ਵੱਲੋਂ ਬੀਜੇਪੀ ਦੀ one nation one poll policy ਦਾ ਸਭ ਤੋਂ ਪਹਿਲਾਂ ਸਮਰਥਨ ਕੀਤਾ ਗਿਆ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਅਜਿਹੀ ਪਾਰਟੀ ਹੈ ਜਿਸ ਨੇ ਕਿਸਾਨੀ ਕਾਲੇ ਕਾਨੂੰਨਾਂ ਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਵੋਟ ਪਾਈ ਸੀ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ। ਇਸ ਮੌਕੇ ਕਾਫੀ ਉਮੀਦਵਾਰ ਕਸ਼ਮੀਰਾ ਸਿੰਘ, ਸਿਮਰਨਜੀਤ ਸਿੰਘ, ਸੁਖਬੀਰ ਸਿੰਘ, ਅਮੀਰ ਖਾਨ, ਵਰਿੰਦਰ ਸਿੰਘ, ਦਮਨਪ੍ਰੀਤ ਸਿੰਘ, ਸਰਪ੍ਰੀਤ ਸਿੰਘ, ਹਰਮੀ ਹਰਮੀਤ ਸਿੰਘ, ਸਤਿੰਦਰਪਾਲ ਸਿੰਘ, ਬਲਕਾਰ ਸਿੰਘ ਭੁੱਲਰ, ਹਾਕਮ ਸਿੰਘ, ਸੇਵਾ ਸਿੰਘ, ਗੀਗੇ ਮਾਜਰਾ, ਬਲਜਿੰਦਰ ਸਿੰਘ ਰਾਜੂ, ਨਾਇਬ ਸਿੰਘ, ਹਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਪਵਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।
ਪਾਲ ਸਿੰਘ ਜੀ ਮਾਨ, ਜਿਹੜੇ ਪਾਰਟੀ ਦੇ ਕੌਮੀ ਜਨਰਲ ਸਕੱਤਰ ਵੀ ਨੇ, ਜਿਨ੍ਹਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਸੀਟ ਤੋਂ ਨਵਾਜਿਆ ਹੈਗਾ, ਉਹਨਾਂ ਨੂੰ ਅੱਜ ਪ੍ਰੈਸ ਦੇ ਰੂਬਰੂ ਕਰਨ ਦੇ ਲਈ ਅਤੇ ਕੁਝ ਨੌਜਵਾਨ ਔਰ ਕੁਝ ਬਜ਼ੁਰਗਾਂ ਨੂੰ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਦੀ ਸੋਚ ਅਤੇ ਚਾਲੀ ਸਾਲ ਤੋਂ ਪਾਰਟੀ ਪ੍ਰਧਾਨ ਜਿਹੜੇ ਇੱਕ ਨਿਸ਼ਾਨੇ ਇੱਕ ਮੰਤਵ ਨੂੰ ਲੈ ਕੇ ਚੱਲੇ ਆ, ਉਹਨੂੰ ਦੇਖਦੇ ਹੋਏ ਅੱਜ ਨੌਜਵਾਨਾਂ ਦਾ ਜਿਹੜਾ ਹਜੂਮ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਪਾਸੇ ਮੁੜਨੇ ਨੂੰ ਸ਼ੁਰੂ ਹੋ ਗਿਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਅਕਾਲੀ ਦਲ ਬਾਦਲ ਜਾਂ ਕਾਂਗਰਸ ਨੇ ਜਾਂ ਨਾਲ ਬੀਜੇਪੀ ਨਾਲ ਰਲ ਕੇ ਅੱਜ ਆਮ ਆਦਮੀ ਪਾਰਟੀ ਨੇ ਸੈਂਟਰ ਦੇ ਹੱਥ ਠੋਕੇ ਬਣ ਕੇ ਇਹ ਪਾਰਟੀਆਂ ਨੇ ਪੰਜਾਬ ਦਾ ਹੀ ਨਹੀਂ ਪੂਰੇ ਪੰਜਾਬੀਅਤ ਦਾ ਵੀ ਘਾਣ ਕੀਤਾ, ਜਿੱਥੇ ਉੱਥੇ ਸਿੱਖ ਕੌਮ ਦਾ ਬੜਾ ਵੱਡਾ ਘਾਣ ਕਰਕੇ ਇਹ ਪਾਰਟੀਆਂ ਆਪਣੇ ਆਪ ਨੂੰ ਰਾਜ ਸੱਤਾ ਝੂਠ ਔਰ ਮੰਗਤੇ ਬਣਾ ਕੇ, ਪੰਜਾਬ ਦੇ ਲੋਕਾਂ ਨੂੰ ਮੰਗਤੇ ਬਣਾ ਕੇ ਇਹਨਾਂ ਨੇ ਰਾਜ ਸੱਤਾ ਹਾਸਲ ਕੀਤੀ ਆ, ਜਿਸ ਦੀ ਅਸੀਂ ਪਬਲਿਕ ਦੇ ਵਿੱਚ ਆਪਣੀ ਗੱਲ ਨੂੰ ਜਦੋਂ ਕਰਦੇ ਰਹੇ, ਅੱਜ ਪਬਲਿਕ ਸੁਚੇਤ ਹੋ ਰਹੀ। ਅੱਜ ਲੋਕਾਂ ਦਾ ਜਿੱਥੇ ਦੀਪ ਸਿੰਘ ਸਿੱਧੂ ਵਰਗੇ, ਸਿੱਧੂ ਮੂਸੇਵਾਲਾ ਵਰਗਿਆਂ ਨੇ ਪਾਰਟੀ ਦੇ ਨਾਲ ਆਪਣੀ ਹਾਂ ਦੇ ਵਿੱਚ ਹਾਂ ਮਿਲਾਈ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿੱਥੇ ਉਹਨਾਂ ਨੇ ਇੱਕ ਹਲੂਣਾ ਦਿੱਤਾ ਸੀ, ਉਸੇ ਤਰੀਕੇ ਅੱਜ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੁਆਇਨ ਕਰ ਰਹੇ ਨੇ। ਅਸੀਂ ਅੱਜ ਪ੍ਰੈਸ ਨੂੰ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ, ਜਿਹੜੇ ਕਿ ਇੱਥੋਂ ਦੇ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਹੈਗੇ ਆ। ਸੋ ਮੇਰੇ ਮੈਂ ਉਮੀਦ ਕਰਦਾ ਕਿ ਪ੍ਰੈਸ ਜਿਸ ਤਰੀਕੇ ਨਾਲ ਪਹਿਲੇ ਸੁਖਵਿੰਦਰ ਸਿੰਘ ਭਾਟੀਏ ਨੂੰ ਇਸ ਇਲਾਕੇ ਤੋਂ ਨਵਾਜਦੀ ਰਹੀ ਆ, ਅੱਜ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ ਸਾਹਿਬ ਨੂੰ ਵੀ ਉਸੇ ਤਰੀਕੇ ਨਾਲ ਨਵਾਜਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਆਪ ਸਾਰਿਆਂ ਦਾ ਜੀ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੇ ਆਪ ਲੋਕ ਸਾਡੇ ਕੋਲੇ ਆਏ ਹੋ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਜਿਵੇਂ ਮੇਰੇ ਤੋਂ ਪਹਿਲਾਂ ਭਾਟੀਆ ਸਾਹਿਬ ਨੇ ਦੱਸਿਆ ਕਿ ਅੱਜ ਨੌਜਵਾਨ ਔਰ ਡਿਫਰੈਂਟ ਵਰਗ ਦੇ ਲੋਕ ਆਮ ਆਦਮੀ ਪਾਰਟੀ ਤੋਂ ਤੇ ਬਾਦਲ ਦਲ ਤੋਂ ਅੱਜ ਪਾਰਟੀ ਨੂੰ ਇੱਥੇ ਜੁਆਇਨ ਕਰ ਰਹੇ ਨੇ। ਨਾਲ ਸਰਮਾਨ ਸਿੰਘ ਦੁਗਰੀ ਨੇ, ਇਹਨਾਂ ਨੇ ਆਤਮ ਨਗਰ ਲੁਧਿਆਣੇ ਤੋਂ ਵਿਧਾਨ ਸਭਾ ਦੋ ਹਜ਼ਾਰ ਬਾਈ ਲੜੀ ਹੈ, ਪਲੱਸ ਇਹ ਜਿਹੜੀ ਦੰਗਾ ਪੀੜਤ ਐਸੋਸੀਏਸ਼ਨ ਹੈ ਪੰਜਾਬ ਦੀ, ਉਹਦੇ ਵਾਈਸ ਪ੍ਰੈਜ਼ੀਡੈਂਟ ਨੇ। ਇਹ ਵੀ ਪਾਰਟੀ ਅੱਜ ਜੁਆਇਨ ਕਰ ਰਹੇ ਨੇ। ਤੇ ਇਸ ਤਰ੍ਹਾਂ ਹੀ ਹਰ ਵਰਗ ਤੋਂ, ਹਰ ਬੈਕਗ੍ਰਾਉਂਡ ਦੇ ਲੋਕ, ਚਾਹੇ ਉਹ ਨਾਮ ਆਮ ਆਦਮੀ ਪਾਰਟੀ ਹੈ, ਚਾਹੇ ਬਾਦਲ ਦਲ ਹੈ, ਚਾਹੇ ਸੋਸ਼ਲ ਸੰਸਥਾਵਾਂ ਨੇ, ਚਾਹੇ ਯੂਥ ਹੈ, ਉਹਨਾਂ ਸਾਰਿਆਂ ਤੋਂ, ਸਾਰੇ ਵਰਗਾਂ ਤੋਂ ਲੋਕ ਪਾਰਟੀ ਨੂੰ ਜੁਆਇਨ ਕਰ ਰਹੇ ਹੈ ਤੇ ਬਹੁਤ ਬਲ ਮਿਲ ਰਿਹਾ ਔਰ ਸਾਨੂੰ ਵੀ ਬਹੁਤ ਉਤਸ਼ਾਹ ਹੋ ਰਿਹਾ ਹੈ ਲੋਕਾਂ ਦੇ ਰਿਸਪੌਂਸਸ ਦੇ ਵਿੱਚ। ਇਹ ਜਿਹੜਾ ਹਲਕਾ ਹੈ, ਪਾਰਲੀਮੈਂਟਰੀ ਹਲਕਾ ਅਨੰਦਪੁਰ ਸਾਹਿਬ, ਹਮੇਸ਼ਾ ਇੱਥੇ ਜਿਹੜੇ ਵੀ ਕੈਂਡੀਡੇਟ ਰਵਾਇਤੀ ਪਾਰਟੀਆਂ ਨੇ ਦਿੱਤੇ ਹੈ ਔਰ ਜਿਹੜੇ ਲੋਕਾਂ ਨੂੰ ਇਲੈਕਟ ਕਰਨੇ ਪਏ ਨੇ, ਉਹ ਸਾਰੇ ਹੀ ਬਾਹਰਲੇ ਸੀ। ਕਦੀ ਵੀ ਲੋਕਲ ਬੰਦਾ ਇੱਥੋਂ ਇਲੈਕਟ ਨਹੀਂ ਹੋਇਆ, ਚਾਹੇ ਉਹ ਮਨੀਸ਼ ਤਿਵਾੜੀ ਲਾ ਲਓ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਲਾ ਲਓ, ਚਾਹੇ ਰਵਨੀਤ ਸਿੰਘ ਬਿੱਟੂ ਲਾ ਲਓ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਇਹ ਇੰਟਰੋਡਕਸ਼ਨ ਦੇਣਾ ਚਾਹੁੰਦਾ ਕਿ ਮੈਂ ਇੱਥੋਂ ਦਾ, ਇਸ ਹਲਕੇ ਦਾ ਲੋਕਲ ਜੰਮਪਲ ਹਾਂ। ਮੇਰੀ ਜਿਹੜੀ ਪਹਿਲੀ ਬੇਸਿਕ ਸਕੂਲ ਸਕੂਲਿੰਗ ਸ਼ੁਰੂ ਹੋਈ ਸੰਨ ਪਝੱਤਰ ਦੇ ਵਿੱਚ, ਉਹ ਸ਼ਿਵਾਲਿਕ ਪਬਲਿਕ ਸਕੂਲ ਨਵਾਂ ਸ਼ਹਿਰ ਤੋਂ ਹੋਈ। ਮੈਂ ਆਪਣੀ ਸਕੂਲਿੰਗ ਕੰਪਲੀਟ ਕੀਤੀ ਵਾਈ ਪੀ ਐਸ ਮੋਹਾਲੀ ਤੋਂ।
ਫਿਰ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਪੜ੍ਹਿਆ, ਫਿਰ ਮੈਂ ਪੰਜਾਬ ਇੰਜੀਨੀਅਰਿੰਗ ਕਾਲਜ ਪੜ੍ਹਿਆ, ਮੈਂ ਮਾਸਟਰਸ ਕੀਤੀ ਉੱਥੋਂ। ਸੋ ਮੈਂ ਇੱਥੇ ਵਿਚਰਿਆ। ਅੱਜ ਵੀ ਮੇਰੀ ਲੋਕਲ ਮੇਰੀ ਫੈਕ ਇੰਡਸਟਰੀ ਹੈਗੀ ਹੈ, ਮੈਂ ਫੈਕਟਰੀ ਹੈ ਮੋਹਾਲੀ ਦੇ ਵਿੱਚ। ਸੋ ਲੋਕਾਂ ਨੂੰ ਪਹਿਲਾਂ ਤਾਂ ਆਵਾਮ ਨੂੰ ਅਪੀਲ ਇਹ ਹੈ ਬਈ ਜਿਹੜਾ ਤੁਹਾਡਾ ਲੋਕਲ ਕੈਂਡੀਡੇਟ ਉਹਨੂੰ ਪਛਾਣ ਕਰੋ। ਹੋਇਆ ਕੀ ਹੈ, ਮਨੀਸ਼ ਤਿਵਾੜੀ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਚਾਹੇ ਰਵਨੀਤ ਸਿੰਘ ਬਿੱਟੂ ਹੋਵੇ, ਕਦੀ ਵੀ ਇੱਥੇ ਲੋਕਾਂ 'ਚ ਨਹੀਂ ਵਿਚਰੇ। ਕੱਲ੍ਹ ਮੈਂ ਉੱਧਰ ਜੈਂਤੀ ਮਾਜਰੀ ਵੱਲ ਸੀ ਤਾਂ ਕਹਿੰਦੇ ਬਈ ਇੱਥੇ ਜੀ ਫੋਨ ਬੰਦ ਫੋਨ ਬੰਦ ਕਰ।
ਇੱਕ ਮਿੰਟ, ਇੱਕ ਮਿੰਟ, ਇਹਦਾ ਫੋਨ।